ਦੂਰਦਰਸ਼ਨ ਕੇਂਦਰ ਜਲੰਧਰ ਦੇ 3 ਅਧਿਕਾਰੀ ਅਤੇ ਕਰਮਚਾਰੀ ਅੱਜ ਆਪਣੀਆਂ ਵਡਮੁੱਲੀਆਂ ਸੇਵਾਵਾਂ ਦਿੰਦੇ ਹੋਏ ਸੇਵਾਮੁਕਤ ਹੋਏ। ਦੂਰਦਰਸ਼ਨ ਕੇਂਦਰ ਦੇ ਕਲਸਟਰ ਹੈੱਡ ਅਤੇ ਆਕਾਸ਼ਵਾਣੀ ਦੇ ਪੰਜਾਬ ਜ਼ੋਨ ਦੇ ਇੰਚਾਰਜ ਸੰਜੈ ਕਾਜ਼ੀ ਤਕਰੀਬਨ 32 ਸਾਲ ਦੀਆਂ ਸੇਵਾਵਾਂ ਮਗਰੋਂ ਸੇਵਾਮੁਕਤ ਹੋਏ। ਸਤੰਬਰ 1991 ਵਿੱਚ ਬਤੌਰ ਸਹਾਇਕ ਨਿਦੇਸ਼ਕ ਇੰਜੀਨੀਅਰਿੰਗ ਵਜੋਂ ਅਹੁਦਾ ਸੰਭਾਲਣ ਉਪਰੰਤ ਉਹਨਾਂ ਵੱਖ-ਵੱਖ ਕੇਂਦਰਾਂ ਤੇ ਆਪਣੀਆਂ ਸੇਵਾਵਾਂ ਨਿਭਾਈਆਂ। ਇਸ ਦੇ ਨਾਲ ਹੀ ਸੀਨੀਅਰ ਕੈਮਰਾਮੈਨ ਕ੍ਰਿਸ਼ਨਾਮੂਰਤੀ ਗਣੇਸ਼ ਵੀ ਆਪਣੀਆਂ 35 ਸਾਲ ਦੀਆਂ ਸੇਵਾਵਾਂ ਮਗਰੋਂ ਸੇਵਾਮੁਕਤ ਹੋਏ। ਅਕਤੂਬਰ 1999 ਵਿੱਚ ਗ੍ਰੇਡ 2 ਵਜੋਂ ਭਰਤੀ ਹੋ ਕੇ ਉਹਨਾਂ ਵੱਖ-ਵੱਖ ਕੇਂਦਰਾਂ ਵਿੱਚ ਆਪਣੀਆਂ ਵਡਮੁੱਲੀਆਂ ਸੇਵਾਵਾਂ ਦਿੱਤੀਆਂ। ਦੂਰਦਰਸ਼ਨ ਕੇਂਦਰ ਦੇ ਸੀਨੀਅਰ ਤਕਨੀਸ਼ੀਅਨ ਹੀਰਾ ਲਾਲ ਵੀ ਅੱਜ ਸੇਵਾਮੁਕਤ ਹੋਏ। 37 ਸਾਲਾਂ ਦੇ ਆਪਣੇ ਕਾਰਜਕਾਲ ਦੌਰਾਨ ਉਹਨਾਂ ਵੱਖ-ਵੱਖ ਕੇਂਦਰਾਂ ਵਿੱਚ ਤਾਇਨਾਤੀ ਦੌਰਾਨ ਸੇਵਾਵਾਂ ਨਿਭਾਈਆਂ। ਇਸ ਮੌਕੇ ਦੂਰਦਰਸ਼ਨ ਕੇਂਦਰ ਜਲੰਧਰ ਦੇ ਸਮੂਹ ਸਟਾਫ ਵੱਲੋਂ ਤਿੰਨਾਂ ਅਧਿਕਾਰੀਆਂ ਤੇ ਕਰਮਚਾਰੀਆਂ ਨੂੰ ਨਿੱਘੀ ਵਿਦਾਇਗੀ ਦਿੱਤੀ ਗਈ। ਇਸ ਦੌਰਾਨ ਦੂਰਦਰਸ਼ਨ ਸਟਾਫ ਨੇ ਉਹਨਾਂ ਵੱਲੋਂ ਨਿਭਾਈਆਂ ਸੇਵਾਵਾਂ ਦੀ ਸ਼ਲਾਘਾ ਕੀਤੀ।